ਤਾਂ CM ਮਾਨ ਨੇ ਅੱਜ ਨਵੀਂ ਗੱਡੀਆਂ ਨੂੰ ਹਰੀ ਝੰਡੀ ਵਿਖਾਈ ਹੈ। ਪੰਜਾਬ ਦੇ ਘੱਟੋ-ਘੱਟ 450 ਥਾਣੇ ਹੁਣ ਹਾਈਟੈਕ ਗੱਡੀਆਂ ਦੇ ਨਾਲ ਲੈਸ ਹੋ ਗਏ ਨੇ। ਪੁਲਿਸ ਨੂੰ 139 ਨਵੀਆਂ ਸਕਾਰਪੀਓ ਗੱਡੀਆਂ ਦਿੱਤੀਆਂ ਗਈਆਂ ਨੇ। ਹਾਈਟੈਕ ਗੱਡੀਆਂ ਦੇ ਨਾਲ ਹੁਣ ਪੰਜਾਬ ਪੁਲਿਸ ਜਿਹੜੀ ਹੈ ਉਹ ਲੈਸ ਹੋ ਚੁੱਕੀ ਹੈ। ਤਾਂ ਪਹਿਲਾਂ ਵੀ ਹਾਈਟੈਕ ਗੱਡੀਆਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਸੀਗੀਆਂ, ਪਰ ਹੁਣ ਹੋਰ ਗੱਡੀਆਂ ਜਿਹੜੀਆਂ ਨੇ ਉਹ ਐਡ ਆਨ ਕਰ ਦਿੱਤੀਆਂ ਗਈਆਂ ਨੇ। ਤਾਂ ਪੰਜਾਬ ਪੁਲਿਸ ਹੁਣ ਹੋਰ ਐਕਟਿਵ ਨਜ਼ਰ ਆਵੇਗੀ। ਜਿਹੜੇ ਵੀ ਕ੍ਰਾਈਮ ਹੁੰਦੇ ਨੇ ਉਹਨਾਂ ਤੇ ਕੰਟਰੋਲ ਕਰਨ ਦੇ ਲਈ ਇਹਨਾਂ ਗੱਡੀਆਂ ਨੂੰ ਜਿਹੜਾ ਹੈ ਸੌਂਪਿਆ ਗਿਆ ਹੈ ਪੁਲਿਸ ਥਾਣਿਆਂ ਦੇ ਵਿੱਚ। ਤਾਂ ਹੁਣ ਹੋਰ ਹਾਈਟੈਕ ਗੱਡੀਆਂ ਦੇ ਨਾਲ ਪੰਜਾਬ ਪੁਲਿਸ ਲੈਸ ਹੈ। ਤੇ ਜੋ ਪਹਿਲਾਂ ਲੋਕਾਂ ਦੀ ਸ਼ਿਕਾਇਤ ਹੁੰਦੀ ਸੀ ਕਿ ਪਹਿਲਾਂ ਜਿਹੜੇ ਕ੍ਰਾਈਮ ਹੋ ਜਾਂਦੇ ਨੇ ਉਸ ਤੋਂ ਬਾਅਦ ਪੁਲਿਸ ਪਹੁੰਚਦੀ ਹੈ, ਇਹੀ ਕੋਸ਼ਿਸ਼ ਪੰਜਾਬ ਪੁਲਿਸ ਦੀ ਕਿ ਹੁਣ ਟਾਈਮ ਸਿਰ ਜਿਹੜਾ ਹੈ ਕ੍ਰਾਈਮ ਥਾਂ ਤੇ ਪਹੁੰਚਿਆ ਜਾਵੇ ਤੇ ਹਾਈਟੈਕ ਗੱਡੀਆਂ ਦੇ ਨਾਲ ਉਹ ਉੱਥੇ ਪਹੁੰਚਣਗੇ।
ਅੱਜ ਬਹੁਤ ਵੱਡਾ ਦਿਨ ਹੈ ਪੰਜਾਬ ਪੁਲਿਸ ਲਈ। ਜਦੋਂ ਆਏ ਤਾਂ ਤੁਸੀਂ ਪਤਾ ਨਹੀਂ ਕਿਹੋ ਜਿਹੀਆਂ ਗੱਡੀਆਂ ਤੇ ਹੋ, ਪਰ ਜਾਓਗੇ ਬਿਲਕੁਲ ਬ੍ਰੈਂਡ ਨਿਊ ਗੱਡੀਆਂ ਤੇ। ਇਹਦੇ ਵਾਸਤੇ ਮੈਂ ਧੰਨਵਾਦ ਕਰੂੰਗਾ ਸਟੇਜ ਤੇ ਬੈਠੇ DGP ਸਾਹਿਬ, DGP ਸਾਹਿਬ ਗੌਰਵ ਯਾਦਵ ਸਾਹਿਬ ਔਰ ਸਾਡੇ ਫਾਈਨਾਂਸ ਸੈਕਟਰੀ ਜਾਣੀ ਕਿ ਜਿਨ੍ਹਾਂ ਕੋਲੇ ਖਜ਼ਾਨੇ ਦੀਆਂ ਚਾਰ ਪੰਜ ਚਾਬੀਆਂ ਨੇ, ਇੱਕ ਚਾਬੀ ਨਾਲ ਖੁੱਲਦਾ ਨਹੀਂ ਉਹ, ਚਾਰ ਪੰਜ ਚਾਬੀਆਂ ਨੇ, ਇੱਕ ਚਾਬੀ ਨਾਲ ਖੁੱਲਦਾ ਨਹੀਂ ਉਹ, ਚਾਰ ਪੰਜ ਇਕੱਠੀਆਂ ਲਾਉਣੀਆਂ ਪੈਂਦੀਆਂ। ਮੈਨੂੰ ਪਿੱਛੇ ਜੇ ਵੈਸਟਰਨ ਕਮਾਂਡ ਦੇ ਜਿਹੜੇ ਹੈੱਡ ਨੇ ਫੌਜ ਦੇ, ਉਹ ਮੈਨੂੰ ਮਿਲੇ। ਉਹਨੇ ਮੈਨੂੰ ਬੜੀ ਇੱਕ ਚਿੰਤਾਜਨਕ ਗੱਲ ਦੱਸੀ ਔਰ ਮੈਨੂੰ ਬਹੁਤ ਦੁੱਖ ਹੋਇਆ ਸੁਣ ਕੇ। ਉਹ ਕਹਿੰਦੇ ਜੀ ਸਾਡੀ ਹੈਲਪ ਕਰੋ ਸਿੱਖ ਰੈਜੀਮੈਂਟ ਵਾਸਤੇ। ਕਹਿੰਦਾ, ਮੈਂ ਕਿਹਾ ਜੀ ਪੰਜਾਬ ਪੁਲਿਸ ਵੀ ਕੋਈ ਮਾੜੀ ਨੌਕਰੀ ਨਹੀਂ। ਤੇ ਕਹਿੰਦੇ ਨਹੀਂ, ਤੂੰ ਪੇਪਰ ਦੇ। ਉਹਦਾ ਪੇਪਰ 'ਚ ਮੈਰਿਟ 'ਚ ਇਤਿਹਾਸ ਹੈ ਸਿੱਖ ਰੈਜੀਮੈਂਟ ਦਾ, ਤੇ ਅੱਜ ਭਰਤੀ ਹੋਣ ਲਈ ਬੱਚੇ ਨਹੀਂ ਮਤਲਬ ਲੱਭ ਰਹੇ। ਕਾਰਨ ਇਹ ਹੈ ਜਾਂ ਤਾਂ ਬਾਹਰਲੇ ਮੁਲਕਾਂ ਨੂੰ ਚਲੇ ਗਏ ਜਾਂ ਨਸ਼ਿਆਂ ਨੇ ਜਿਹੜਾ ਉਹ ਸਰੀਰ ਗਾਲ ਤੇ ਫਿਟਨੈਸ ਨਹੀਂ ਰਹੀ, ਟੈਸਟ ਨਹੀਂ ਪਾਸ ਕਰ ਸਕਦੇ। ਅਸੀਂ ਕਿਹਾ ਜੀ ਅਸੀਂ ਹੁਣ ਲੱਗੇ ਹੋਏ ਹਾਂ, ਤੁਹਾਨੂੰ ਅਸੀਂ ਹੈਲਪ ਵੀ ਕਰਾਂਗੇ ਔਰ ਸਾਡੀ ਜਿਹੜੀ ਲੈਗੇਸੀ ਹੈ ਸਿੱਖ ਰੈਜੀਮੈਂਟ ਜਿਹੜੀ ਹੈ, ਉਹਨੂੰ ਅਸੀਂ ਐਦਾਂ ਉਹਨੂੰ ਖਤਮ ਨਹੀਂ ਹੋਣ ਦੇਣਾ, ਅਸੀਂ ਉਹਨੂੰ ਬਚਾਉਣਾ ਹੈ। ਔਰ ਬੜਾ ਵੱਡਾ ਇਤਿਹਾਸ ਹੈ, ਬੜੀ ਵੱਡੀ ਹਿਸਟਰੀ ਬਹਾਦਰੀ ਦੀ ਸਿੱਖ ਰੈਜੀਮੈਂਟ ਦੀ ਹੈ। ਹਰ ਸਾਲ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣ ਦਾ ਪ੍ਰੋਗਰਾਮ ਤੁਹਾਨੂੰ ਪਤਾ ਹੀ ਹੋਣਾ ਕਿ ਜਨਵਰੀ 'ਚ ਨੋਟੀਫਿਕੇਸ਼ਨ ਹੁੰਦਾ ਹੈ, ਮਈ ਜੂਨ 'ਚ ਪੇਪਰ ਹੈ, ਜੁਲਾਈ ਅਗਸਤ 'ਚ ਉਹਦਾ ਰਿਜ਼ਲਟ ਹੈ।
ਸਤੰਬਰ ਅਕਤੂਬਰ 'ਚ ਫਿਜ਼ੀਕਲ ਟੈਸਟ ਹੈ, ਨਵੰਬਰ 'ਚ ਉਹਦਾ ਰਿਜ਼ਲਟ ਹੈ ਤੇ ਦਸੰਬਰ 'ਚ ਹਰ ਸਾਲ ਘੱਟੋ ਘੱਟ 2300, ਜਿਹ 'ਚੋਂ 1600 ਕਾਂਸਟੇਬਲ, ਬਾਕੀ ਇੰਸਪੈਕਟਰ, ਸਬ ਇੰਸਪੈਕਟਰ, 2300 ਘੱਟੋ ਘੱਟ ਜਿਹੜੇ ਭਰਤੀ ਹੈ ਉਹ ਹਰ ਸਾਲ ਹੋਊਗੀ, ਕਿਉਂਕਿ ਇਹਦੇ ਨਾਲ ਬੱਚੇ ਜਾਣਗੇ ਗਰਾਊਂਡਾਂ 'ਚ, ਗਰਾਊਂਡਾਂ 'ਚ ਜਾਣਗੇ ਤਾਂ ਉਹ ਨਸ਼ੇ ਤੋਂ ਬਚਣਗੇ। ਖੇਡਾਂ ਦੇ ਮਾਮਲੇ 'ਚ ਆਪਾਂ ਨੇ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਹੋਈਆਂ ਨੇ, ਉਸੇ ਕਰਕੇ ਅੱਜ ਜਿਹੜਾ ਗਰਾਊਂਡ ਭਰੇ ਪਏ ਨੇ ਤੇ ਉਧਰ ਅਮਰੀਕਾ ਕੈਨੇਡਾ ਵੱਲ ਹਾਲਾਤ ਖਰਾਬ ਹੋਏ ਪਏ ਨੇ, ਉਧਰੋਂ ਹੁਣ ਬੱਚੇ ਇੱਧਰ ਆਉਣ ਲੱਗ ਗਏ, ਨੌਕਰੀਆਂ ਮਿਲਣ ਲੱਗ ਗਈਆਂ।